ਤਾਂ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਵੱਲ ਨੂੰ ਹਰਿਆਣਾ ਪੁਲਿਸ ਨੇ। ਦੇਖ ਸਕਦੇ ਹੋ ਜ਼ਬਰਦਸਤ ਤਰੀਕੇ ਦੇ ਨਾਲ ਭਗਦੜ ਜਿਹੜੀ ਹੈ ਮਚੀ। ਅਗਲੇ ਬੰਨੇ ਕੁਝ ਨੌਜਵਾਨ ਤਾਂ ਪੂਰੀ ਪੱਕੀ ਤਿਆਰੀ ਦੇ ਨਾਲ ਜਿਹੜੇ ਆਏ ਨੇ, ਉਹਨਾਂ ਨੇ ਆਪਣੇ ਮੂੰਹ ਕਵਰ ਕੀਤੇ ਹੋਏ ਟਰੈਕਟਰਾਂ ਦੇ ਉੱਪਰ ਜਿਹੜੇ ਬੈਠੇ ਆ, ਦੇ ਉੱਪਰ ਆ ਗੋਲਾ ਦਾਗ ਦਿੱਤਾ। ਬੈਰੀਕੇਡਾਂ ਨੂੰ ਟੋਚਨ ਕਿਸਾਨਾਂ ਨੇ ਪਾਏ ਔਰ ਉਧਰੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਹਰਿਆਣਾ ਪੁਲਿਸ ਨੇ, ਪੈਰਾਮਿਲਟਰੀ ਫੋਰਸਸ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਡਰੋਨ ਵੀ ਲਿਆਂਦਾ ਗਿਆ, ਡਰੋਨ ਦੇ ਨਾਲ ਗੋਲੇ ਸੁੱਟ-ਸੁੱਟ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਜੇ ਬੰਨੇ ਆਹ ਸਾਹਮਣੇ ਦੇਖੋਗੇ ਜਾਹੋ ਜਲਾਲ ਕਿਸ ਤਰੀਕੇ ਦਾ ਇਕੱਠ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਪਾਸੇ ਇਕੱਠੇ ਹੋ ਕੇ ਪਹੁੰਚੇ ਹੋਏ ਆ। ਤਾਂ ਜ਼ਬਰਦਸਤ ਜੋਸ਼, ਜ਼ਬਰਦਸਤ ਉਤਸ਼ਾਹ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪਰ ਡਰੋਨਸ ਦੇ ਨਾਲ ਵੱਖ-ਵੱਖ ਮਾਧਿਅਮਾਂ ਰਾਹੀਂ ਗੋਲੇ ਸੁੱਟ-ਸੁੱਟ ਕੇ ਕਿਸਾਨਾਂ ਨੂੰ ਇਧਰੋਂ ਪਾਸੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਏਗੀ ਹਰਿਆਣਾ ਸਰਕਾਰ ਦੇ ਵੱਲੋਂ ਸ਼ਾਇਦ ਕਿ ਕਿਸਾਨਾਂ ਨੂੰ ਇੱਥੋਂ ਖਦੇੜਿਆ ਜਾ ਸਕੇ, ਇੱਥੋਂ ਦੂਰ ਭਜਾਇਆ ਜਾ ਸਕੇ। ਤਾਂ ਜਿੱਥੇ ਇੱਕ ਪਾਸੇ ਡਰੋਨ ਦੇ ਨਾਲ ਸਰਵੇਲਾਂਸ ਵੀ ਕੀਤੀ ਜਾ ਰਹੀ ਹੈ, ਨਿਗਾਹ ਵੀ ਰੱਖੀ ਜਾ ਰਹੀ ਹੈ, ਔਰ ਉੱਥੇ ਹੀ ਦੂਜੇ ਪਾਸੇ ਡਰੋਨ ਦੇ ਨਾਲ ਗੋਲੇ ਵੀ ਸੁੱਟੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਹੰਝੂ ਗੈਸ ਦੇ ਗੋਲੇ ਸੁੱਟ ਕੇ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪੈਨਿਕ ਵੀ ਕ੍ਰੀਏਟ ਹੋ ਜਾਵੇ ਔਰ ਕਿਸਾਨ ਭੱਜ ਜਾਣ। ਪਰ ਦੇਖੋ ਤੁਸੀਂ ਕਿ ਜੋਸ਼ ਤੇ ਉਤਸ਼ਾਹ ਜਿਹੜਾ ਇਹ ਜ਼ਬਰਦਸਤ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਵਿੱਚ। ਇੱਧਰ ਅਗਲੇ ਬੰਨੇ ਵੀ ਦੇਖੋਗੇ ਤੁਸੀਂ, ਅਗਲੇ ਬੰਨੇ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਕੇ ਪਹੁੰਚੇ ਹੋਏ ਆ ਔਰ ਪਿੱਛੇ ਲਗਾਤਾਰ ਕਾਫਲਿਆਂ ਦੇ ਕਾਫਲੇ ਜੁੜਦੇ ਤੁਰੇ ਆਉਂਦੇ ਆ। ਤਾਂ ਕਿਸਾਨ ਕਹਿੰਦੇ ਕਿ ਅਸੀਂ ਦੋਨੇ ਬੰਨਿਓ ਜਿਹੜਾ ਅਸੀਂ ਜਾਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਇਧਰੋਂ ਹਰਿਆਣਾ ਪੁਲਿਸ ਨੇ ਦੋਵੇਂ ਪਾਸੇ ਜ਼ਬਰਦਸਤ ਤਰੀਕੇ ਨਾਲ ਬੈਰੀਕੇਟਿੰਗ ਕੀਤੀ ਹੈ, ਪਰ ਕਿਸਾਨ ਵੀ ਕਹਿੰਦੇ ਆ, ਕਹਿੰਦੇ ਕਿ ਅਸੀਂ ਤਾਂ ਆਪਣੇ ਹੱਕਾਂ ਨੂੰ ਲੈ ਕੇ ਦਿੱਲੀ ਜਾਵਾਂਗੇ, ਅਸੀਂ ਆਪਣੇ ਹੱਕ ਮੰਗਣ ਵਾਸਤੇ ਆਏ ਆ ਔਰ ਅਸੀਂ ਜਾਵਾਂਗੇ। ਭੱਜ ਦੌੜ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਦੋ ਕਿਸਾਨਾਂ ਦੇ ਸੱਟਾਂ ਵੀ ਲੱਗੀਆਂ ਨੇ ਔਰ ਜ਼ਬਰਦਸਤ ਤਰੀਕੇ ਦੀ ਤਿਆਰੀ ਕਿਸਾਨ ਵੀ ਕਰਕੇ ਆਏ ਆ। ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਲੋਕਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਜ਼ਬਰਦਸਤ ਤਰੀਕੇ ਦੇ ਨਾਲ ਭਗਦੜ ਵੀ ਮਚੀ, ਕਿਉਂਕਿ ਨੌਜਵਾਨਾਂ ਨੇ ਟੋਚਨ ਪਾਏ ਜਾ ਕੇ ਔਰ ਉਸ ਤੋਂ ਬਾਅਦ ਬੈਰੀਕੇਡ ਖਿੱਚਣ ਦੀ ਕੋਸ਼ਿਸ਼ ਕੀਤੀ ਤਾਂ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਗੋਲੇ ਛੱਡਣੇ ਸ਼ੁਰੂ ਕਰ ਦਿੱਤੇ ਹਰਿਆਣਾ ਪੁਲਿਸ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਸਿੱਧਾ ਅੱਗੇ ਵੀ ਚੱਲ ਕੇ ਦਿਖਾਉਣੇ, ਤਸਵੀਰ ਵੀ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਜਿੱਥੇ ਕਿ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਔਰ ਇੱਕ ਵਾਰ ਕਿਉਂਕਿ ਜ਼ਬਰਦਸਤ ਤਰੀਕੇ ਦੇ ਨਾਲ ਜਦੋਂ ਬੈਰੀਕੇਟਿੰਗ ਹਟਾਉਣ ਦੀ ਕੋਸ਼ਿਸ਼ ਨੌਜਵਾਨਾਂ ਨੇ ਕੀਤੀ ਔਰ ਉੱਥੇ ਹੀ ਨੌਜਵਾਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਅਜੇ ਅੱਗੇ ਨਾ ਜਾਓ, ਪਰ ਨੌਜਵਾਨਾਂ ਨੇ ਅੱਗੇ ਟਰੈਕਟਰ ਲਿਜਾ ਕੇ ਲਾ ਦਿੱਤੇ ਆ, ਬਿਲਕੁਲ ਨਜ਼ਦੀਕ ਬੈਰੀਕੇਡ ਦੇ ਬਿਲਕੁਲ ਨਾਲ ਲਾ ਕੇ ਲਿਜਾ ਕੇ ਲਾ ਦਿੱਤੇ ਆ ਟਰੈਕਟਰ ਕਿਸਾਨਾਂ ਨੇ। ਤਾਂ ਉਧਰਲੇ ਬੰਨੇ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਮੌਕੇ ਦੇ ਉੱਪਰ ਮਾਹੌਲ ਕੀ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਸਿੱਧੀ ਤਸਵੀਰ ਦਿਖਾਉਂਦੇ ਆ ਇਸ ਪਾਸੇ ਲਿਜਾ ਕੇ ਵੀ ਕਿ ਇਸ ਪਾਸੇ ਦੇਖੋਗੇ ਤੁਸੀਂ ਤਾਂ ਇਸ ਪਾਸੇ ਅੱਗੇ ਅੱਗੇ ਚੱਲ ਕੇ ਅੱਗੇ, ਕਿਉਂਕਿ ਇਸ ਪਾਸਿਓਂ ਬਿਲਕੁਲ ਜਿੱਥੋਂ ਕਲੀਅਰ ਦ੍ਰਿਸ਼ ਦਿਖਦਾ ਹੋਇਆ ਉੱਥੋਂ ਅਸੀਂ ਤੁਹਾਨੂੰ ਦਿਖਾਉਂਦੇ ਆ। ਤਾਂ ਸਾਹਮਣੇ ਟਰੈਕਟਰ ਜਿਹੜੇ ਆ ਨੌਜਵਾਨਾਂ ਨੇ ਲਿਜਾ ਕੇ ਲਾਤੇ ਆ ਬੈਰੀਕੇਡ ਦੇ ਨਾਲ, ਔਰ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਪਹਿਲਾਂ ਹੰਝੂ ਗੈਸ ਦੇ ਗੋਲੇ ਵੀ ਛੱਡੇ ਗਏ ਹਰਿਆਣਾ ਪੁਲਿਸ ਦੇ ਵੱਲੋਂ। ਤਾਂ ਬੈਰੀਕੇਡਸ ਜਿਹੜੇ ਆ ਦੇਖ ਸਕਦੇ ਹੋ ਸਾਹਮਣੇ, ਬੈਰੀਕੇਡਸ ਦੇ ਨਜ਼ਦੀਕ ਹਲਚਲ ਹੋਣੀ ਸ਼ੁਰੂ ਕਰ ਦਿੱਤੀ ਹੈ। ਜ਼ੂਮ ਕਰਕੇ ਤਸਵੀਰ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਬੈਰੀਕੇਡਸ ਦੇ ਨਜ਼ਦੀਕ ਹਲਚਲ ਹੋਣੀ ਸ਼ੁਰੂ ਹੋ ਗਈ ਹੈ। ਬੈਰੀਕੇਡ ਹਟਾਉਣ ਦੀ ਕੋਸ਼ਿਸ਼ ਕਰਨਗੇ ਨੌਜਵਾਨ ਔਰ ਉਧਰੋਂ ਵਾਰ-ਵਾਰ ਅਪੀਲ ਵੀ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੁਹਾਨੂੰ ਕਿ ਮੌਕੇ ਦੇ ਉੱਪਰ ਮਾਹੌਲ ਕੀ ਹੈ, ਮੌਕੇ ਦੀ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ। ਤਾਂ ਅੱਗੇ ਟਰੈਕਟਰ ਤੁਹਾਨੂੰ ਦਿਖਾਏ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਲਿਜਾ ਕੇ ਲਾ ਦਿੱਤੇ ਆ ਕਿਸਾਨਾਂ ਨੇ, ਔਰ ਉੱਥੇ ਹੀ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਗਏ ਆ ਕਿਸਾਨਾਂ ਦੇ ਉੱਪਰ, ਜਿਸ ਤੋਂ ਬਾਅਦ ਹੁਣ ਜੋਸ਼ ਵੀ ਆ ਕਿਸਾਨਾਂ ਦੇ ਵਿੱਚ ਤਾਂ ਗੁੱਸਾ ਵੀ ਆ ਕਿ ਸਾਡੇ ਤੇ ਇਸ ਤਰੀਕੇ ਨਾਲ ਗੋਲੇਬਾਰੀ ਜਾਂ ਇਸ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਕਿਉਂ ਛੱਡੇ ਜਾ ਰਹੇ ਆ। ਤਾਂ ਜ਼ਬਰਦਸਤ ਉਤਸ਼ਾਹ ਔਰ ਉੱਥੇ ਹੀ ਸ਼ੰਭੂ ਬੈਰੀਅਰ ਦੀ ਤਸਵੀਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਚਾਰ ਬਾਈ ਚਾਰ ਟਰੈਕਟਰ ਅੱਗੇ ਲਿਆ ਕੇ ਲਗਾ ਦਿੱਤੇ ਗਏ ਆ ਔਰ ਉਧਰਲੇ ਬੰਨੇ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਸੀ। ਤਾਂ ਹੁਣ ਅੱਗੇ ਹੋਰ ਕਿਸਾਨ ਵੱਧ ਰਹੇ ਆ, ਅਗਲੇ ਬੰਨੇ ਜ਼ਿੰਮੇਵਾਰੀਆਂ ਲਾਈਆਂ ਗਈਆਂ ਸੀ ਜਿਹੜੇ ਨੌਜਵਾਨਾਂ ਦੀਆਂ। ਤਾਂ ਵਾਰ-ਵਾਰ ਲਗਾਤਾਰ ਹੰਝੂ ਗੈਸ ਦੇ ਗੋਲੇ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਕਿਸਾਨਾਂ ਦੇ ਉੱਪਰ, ਔਰ ਉਧਰੋਂ ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਟੋਚਨ ਪਾ ਕੇ ਬੈਰੀਕੇਡ ਹਟਾਵਾਂਗੇ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ। ਤਾਂ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਵੱਲ ਨੂੰ ਹਰਿਆਣਾ ਪੁਲਿਸ ਨੇ। ਦੇਖ ਸਕਦੇ ਹੋ ਜ਼ਬਰਦਸਤ ਤਰੀਕੇ ਦੇ ਨਾਲ ਭਗਦੜ ਜਿਹੜੀ ਹੈ ਮਚੀ ਅਗਲੇ ਬੰਨੇ, ਔਰ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ, ਟੀਅਰ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ, ਜਿੱਧਰਲੇ ਬੰਨੇ ਧੂੰਆਂ ਉੱਠਦਾ ਹੋਇਆ ਨਜ਼ਰ ਆ ਰਿਹਾ। ਔਰ ਉੱਥੇ ਹੀ ਕਿਸਾਨਾਂ ਦੇ ਵੱਲੋਂ ਵੀ ਜ਼ਬਰਦਸਤ ਤਿਆਰੀ ਜ਼ਰੂਰ ਕੀਤੀ ਗਈ ਸੀ, ਪਰ ਦੇਖੋਗੇ ਤੁਸੀਂ ਕਿ ਕਿੰਨੀ ਦੂਰ ਤੱਕ ਰੇਂਜ ਵਾਲੇ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਔਰ ਉਧਰੋਂ ਭੀੜ ਲਗਾਤਾਰ ਭੱਜ ਰਹੀ ਹੈ। ਦੇਖ ਸਕਦੇ ਹੋ ਤੁਸੀਂ ਉਧਰੋਂ ਲਗਾਤਾਰ ਭਗਦੜ ਮਚੀ ਹੈ, ਭੱਜਣੇ ਸ਼ੁਰੂ ਹੋਇਆ ਉਧਰਲੇ ਬੰਨੇ ਲੋਕ, ਔਰ ਉੱਥੇ ਹੀ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਬਲਾਸਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਸ ਤਰੀਕੇ ਨਾਲ ਜਦੋਂ ਹੰਝੂ ਗੈਸ ਦੇ ਗੋਲੇ ਦਾਗੇ, ਔਰ ਅਗਲੇ ਬੰਨੇ ਕੁਝ ਨੌਜਵਾਨ ਤਾਂ ਪੂਰੀ ਪੱਕੀ ਤਿਆਰੀ ਦੇ ਨਾਲ ਜਿਹੜੇ ਆਏ ਨੇ, ਉਹਨਾਂ ਨੇ ਆਪਣੇ ਮੂੰਹ ਕਵਰ ਕੀਤੇ ਹੋਏ ਟਰੈਕਟਰਾਂ ਦੇ ਉੱਪਰ ਜਿਹੜੇ ਬੈਠੇ ਆ ਨੌਜਵਾਨ, ਉਹਨਾਂ ਨੂੰ ਦੇਖ ਸਕਦੇ ਹੋ। ਤਾਂ ਇੰਨੀ ਦੂਰ ਤੱਕ ਰੇਂਜ ਕਰਦਾ ਹੰਝੂ ਗੈਸ ਦਾ ਗੋਲਾ, ਤਾਂ ਦੂਰ ਤੱਕ ਉਧਰ ਦੇਖੋ ਕੁਝ ਨੌਜਵਾਨ ਤਾਂ ਟਰੈਕਟਰਾਂ ਦੇ ਉੱਪਰ ਪੱਕੇ ਹੋ ਕੇ ਬੈਠੇ ਆ, ਉਹਨਾਂ ਦੇ ਨਜ਼ਦੀਕ ਵੀ ਗੋਲਾ ਦਾਗਿਆ ਗਿਆ। ਹਵਾ ਦੇ ਵਿੱਚ ਜਿੱਥੇ ਧੂਆਂ ਉੱਠਦਾ ਹੋਇਆ ਨਜ਼ਰ ਆ ਰਿਹਾ, ਤਾਂ ਭਗਦੜ ਮਚੀ ਆ। ਕੁਝ ਕਿਸਾਨਾਂ ਦੇ ਦੱਸਿਆ ਜਾ ਰਿਹਾ ਕਿ ਭਗਦੜ ਦੌਰਾਨ ਕੁਝ ਇੱਕ ਦੇ ਸੱਟਾਂ ਵੀ ਲੱਗੀਆਂ ਨੇ ਦੱਸਿਆ ਜਾ ਰਿਹਾ। ਤਾਂ ਜ਼ਬਰਦਸਤ ਤਰੀਕੇ ਦੇ ਨਾਲ ਇਹ ਤਿਆਰੀ ਕੀਤੀ ਜਾ ਰਹੀ ਹੈ ਔਰ ਸ਼ੰਭੂ ਬੈਰੀਅਰ ਦੇ ਉੱਪਰ ਪਰ ਕੁਝ ਕਿਸਾਨ ਉਹ ਡਟ ਕੇ ਖੜੇ ਆ, ਉਹ ਡਟ ਕੇ ਖੜੇ ਆ, ਉਹ ਕਹਿੰਦੇ ਅਸੀਂ ਨਹੀਂ ਜਾਵਾਂਗੇ। ਤਾਂ ਇਹ ਤਿਆਰੀ, ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਟਰੈਕਟਰਾਂ ਦੇ ਉੱਪਰ ਕੁਝ ਨੌਜਵਾਨ ਤਾਂ ਪੱਕੇ ਡਟ ਕੇ ਬੈਠੇ ਆ, ਉਹਨਾਂ ਨੂੰ ਸ਼ਾਇਦ ਧੂਏ ਦਾ ਕੋਈ ਅਸਰ ਨਹੀਂ ਹੋ ਰਿਹਾ ਜਾਂ ਉਹਨਾਂ ਨੇ ਮੂੰਹ ਪੂਰੇ ਕਵਰ ਕੀਤੇ ਹੋਏ ਆ। ਕੋਈ ਨੌਜਵਾਨ ਦੇਖੋ ਕਿੰਨੇ ਹੱਸਦੇ ਹੋਏ ਵੀ, ਖਿਲਖਿਲਾਉਂਦੇ ਹੋਏ ਵੀ ਨਜ਼ਰ ਆ ਰਹੇ ਆ। ਸ਼ਾਇਦ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੋਈ ਨਾ ਕੋਈ ਜ਼ਰੂਰ ਪੱਕਾ ਤੋੜ ਕੱਢਿਆ ਹੋਇਆ ਕਿ ਹੰਝੂ ਗੈਸ ਦੇ ਗੋਲੇ ਦਾ ਤੋੜ ਕੀ ਹੈ, ਕਿਉਂਕਿ ਮੂੰਹ ਤਾਂ ਪੂਰਾ ਉਹਨਾਂ ਨੇ ਕਵਰ ਕੀਤਾ ਹੋਇਆ। ਬਾਕੀ ਦੇ ਕਿਸਾਨ ਜਿਹੜੇ ਉਹ ਜ਼ਿਆਦਾਤਰ ਇਧਰਲੇ ਬੰਨੇ, ਅਗਲੇ ਬੰਨੇ ਸੀ ਜਿਹੜੇ, ਉਹ ਭੱਜਦੇ ਹੋਏ ਨਜ਼ਰ ਆਏ ਆ। ਔਰ ਉਧਰੋਂ ਇੱਕ ਨਿਹੰਗ ਸਿੰਘ ਵੀ ਆਪਣੇ ਸਪੋਰਟਸ ਬਾਈਕ ਦੇ ਉੱਪਰ ਆਉਂਦੇ ਹੋਏ ਨਜ਼ਰ ਆਏ। ਤਾਂ ਨਿਹੰਗ ਸਿੰਘ ਮੋਟਰਸਾਈਕਲ ਭਜਾ ਕੇ ਲੈ ਕੇ ਜਾ ਰਹੇ ਨੇ। ਨਿਹੰਗ ਸਿੰਘ ਮੋਟਰਸਾਈਕਲ ਭਜਾ ਕੇ ਲਿਜਾ ਕੇ ਉਹਨਾਂ ਨੇ ਬੈਰੀਕੇਡ ਦੇ ਬਿਲਕੁਲ ਨਜ਼ਦੀਕ ਲਾ ਦਿੱਤਾ। ਦੇਖ ਸਕਦੇ ਹੋ ਤੁਸੀਂ, ਬੈਰੀਕੇਡ ਦੇ ਬਿਲਕੁਲ ਨਜ਼ਦੀਕ ਉਹਨਾਂ ਨੇ ਮੋਟਰਸਾਈਕਲ ਲਗਾ ਦਿੱਤਾ। ਕੋਸ਼ਿਸ਼ ਕਰਦੇ ਹਾਂ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਦੀ। ਤਾਂ ਇੱਕ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਬਿਲਕੁਲ ਬੈਰੀਕੇਡ, ਇਸ ਪਾਸੇ ਬੈਰੀਕੇਡ ਹੈ ਔਰ ਇਧਰਲੇ ਬੰਨੇ ਉਹਨਾਂ ਨੇ, ਬਾਈ ਇੱਧਰ ਹੋਇਓ, ਤਾਂ ਉਹਨਾਂ ਨੇ ਬੈਰੀਕੇਡ ਦੇ ਬਿਲਕੁਲ ਨਜ਼ਦੀਕ ਲਿਜਾ ਕੇ ਰੋਕ ਦਿੱਤਾ ਹੈ ਆਪਣਾ ਮੋਟਰਸਾਈਕਲ। ਤਾਂ ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀ ਆ ਔਰ ਬਿਲਕੁਲ ਬਾਰਡਰ ਦੇ ਉੱਪਰ ਜਿੱਥੇ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਕੁਝ ਨੌਜਵਾਨ ਜਿਹੜੇ ਨੇ ਮੌਕੇ ਦੇ ਉੱਪਰ ਉਹਨਾਂ ਦੇ ਵੱਲੋਂ ਲਗਾਤਾਰ ਬੋਰੀਆਂ ਗਿੱਲੀਆਂ ਕੀਤੀਆਂ ਹੋਈਆਂ ਔਰ ਉਹ ਗਿੱਲੀਆਂ ਬੋਰੀਆਂ ਨਾਲ ਦੀ ਨਾਲ ਉੱਪਰ ਸੁੱਟ ਦਿੱਤੀਆਂ ਜਾਂਦੀਆਂ ਜਦੋਂ ਕੋਈ ਹੰਝੂ ਗੈਸ ਦੇ ਗੋਲੇ ਛੱਡੇ ਜਾਂਦੇ। ਔਰ ਉਧਰਲੇ ਬੰਨੇ ਉੱਪਰ ਡਰੋਨ ਵੀ ਚੱਲ ਰਿਹਾ, ਤਾਂ ਡਰੋਨ ਦੇ ਨਾਲ ਨਿਗਰਾਨੀ ਵੀ ਰੱਖੀ ਜਾ ਰਹੀ ਹੈ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦਾ, ਜਿੱਥੇ ਇੱਕ ਪਾਸੇ ਨੌਜਵਾਨ ਟੋਚਨ ਪਾਉਣ ਦੀ ਤਿਆਰੀ ਦੇ ਵਿੱਚ ਆ ਔਰ ਦੂਸਰੇ ਬੰਨੇ ਹਰਿਆਣਾ ਪੁਲਿਸ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਔਰ ਇੱਕ ਵੱਡਾ ਡਰੋਨ ਆ ਗਿਆ ਉਧਰਲੇ ਬੰਨੇ, ਉਹਦੇ ਨਾਲ ਵੀ ਗੋਲੇ ਦਾਗੇ ਜਾਣਗੇ ਜ਼ਿਆਦਾ ਰੇਂਜ ਵਾਲੇ। ਸਾਹਮਣੇ ਦੇਖੋ ਤੁਸੀਂ, ਵੱਡਾ ਡਰੋਨ ਆ ਗਿਆ ਇੱਕ ਇਸ ਪਾਸੇ ਦਿਖਾ, ਤਾਂ ਇੱਕ ਵੱਡਾ ਡਰੋਨ ਆ ਗਿਆ। ਇਸ ਡਰੋਨ ਦੇ ਨਾਲ ਹੰਝੂ ਗੈਸ ਦੇ ਗੋਲੇ ਦੂਰ ਤੱਕ ਸਿੱਟੇ ਜਾਂਦੇ ਆ। ਤਾਂ ਇੱਕ ਡਰੋਨ ਹੋਰ ਆ ਗਿਆ, ਤਾਂ ਉੱਥੇ ਹੀ ਹੋਰ ਵੀ ਗੋਲੇ ਜਿਹੜੇ ਆ। ਤਾਂ ਲਗਾਤਾਰ ਅੱਗੇ ਅਸੀਂ ਅੱਗੇ ਵੀ ਵਧਾਂਗੇ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਦਿਖਾਈ ਤਸਵੀਰ ਅਸੀਂ ਤਾਂ ਤੁਹਾਨੂੰ ਕਿ ਲਗਾਤਾਰ ਭਗਦੜ ਮਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਇਹ ਦੇਖ ਸਕਦੇ ਹੋ ਤੁਸੀਂ ਕਿ ਹੌਲੀ ਇਸ ਡਰੋਨ ਦੇ ਨਾਲ ਵੀ ਨਜ਼ਰ ਵੀ ਰੱਖੀ ਜਾ ਰਹੀ ਹੈ ਔਰ ਉੱਥੇ ਹੀ ਇਸ ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ। ਤਾਂ ਜ਼ਬਰਦਸਤ ਰੈਜੂਲੇਸ਼ਨ ਹੈ ਇਸ ਡਰੋਨ ਦੀ ਦੱਸਿਆ ਜਾ ਰਿਹਾ, ਇਹਦੇ ਨਾਲ ਵੀ ਨਜ਼ਰ ਵੀ ਰੱਖੀ ਜਾ ਰਹੀ ਹੈ। ਤਾਂ ਸਿੱਧੀ ਤਸਵੀਰ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਮੌਕੇ ਦੇ ਉੱਪਰ ਮਾਹੌਲ ਕੀ ਹੈ। ਤਾਂ ਸ਼ੰਭੂ ਬੈਰੀਅਰ ਦੀ ਇਹ ਤਸਵੀਰ ਆ, ਜਿੱਥੇ ਇੱਕ ਪਾਸੇ ਕਿਸਾਨਾਂ ਦੇ ਉੱਪਰ ਆ ਗੋਲਾ ਦਾਗ ਦਿੱਤਾ, ਤਾਂ ਇਸ ਦੇ ਨਾਲ ਇਸ ਡਰੋਨ ਦੇ ਨਾਲ ਗੋਲੇ ਸੁੱਟੇ ਜਾ ਰਹੇ ਆ, ਕਿਸਾਨਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ ਆ।